ਰਾਤਾਂ ਆਤਮਾ ਜੀ ਕਿੱਥੇ ਕੰਮ ਕਰਦੇ ਹੋ ਕਿੱਕੇ ਕੋਰਸਟੋਰ ਚ ਕਿਨੇ ਚੇਤੇ ਕੰਮ ਕਰ ਰਹੇ ਹੋ 8-10 ਸਾਲੋਂ ਜੀ ਤੇ ਕੀ ਘਟਣਾ ਵਾਪਰੀ ਰਾਤੀ ਰਾਤਾਂ ਜੀ 2 1:30 ਵਜੇ ਦੇ ਵਿੱਚ ਵਿੱਚ 2:00 ਵਜੇ ਦੇ ਵਿੱਚ ਬੰਦੇ ਆਏ ਹੂੰ ਤੇ ਥਾਰ ਨਾਲ ਕੋਲ ਤੇ ਉਹ ਨਾਲ ਕੇ ਮਾਰਨ ਦੀ ਕੀਤੀ ਆ ਇਹਨੇ ਉਸ ਉੱਤੇ ਰੱਖ ਲਿਆ ਇਹਨੇ ਕਿਤੇ ਰੱਖ ਲਿਆ ਤੇ ਬੰਦ ਰਹਾ ਸਾਨੂੰ ਸਾਰਿਆਂ ਨੂੰ 6-7 ਦਿਨ ਸਤਾ ਜਾਣਗੇ 6-7 ਦਿਨ ਨਹੀਂ ਇਥੇ ਹਾਂ 6-7 ਦਿਨ ਤੋਂ ਬੰਦ ਕਮਰੇ ਚ ਤੁਸੀਂ ਨਾ ਇੱਥੇ ਆ ਜੀ ਉਹ ਬੰਦੇ ਚ ਹਾਂ ਜੀ ਸਾਨੂੰ ਉਹ ਕਮਰੇ ਚ ਬੰਦ ਕਰਤਿਆ ਤੇ ਆਏ ਕਿਸ ਚੀਜ਼ ਦੇ ਉੱਪਰ ਆਏ ਕਰ ਦਿੱਤੇ ਆ ਆਏ ਜੀ ਪਹਿਲੋਂ ਉਹ ਉਤਰਾ ਹੀ ਆਇਆ ਪੌੜੀ ਲੱਗੀ ਪਿੱਛੇ ਤੇ ਫੇਰ ਉਹ ਗੱਡੀ ਤੇ ਵੀ ਆਈ ਆ ਕਿੰਨਾ ਮਟੀਰੀਅਲ ਲੈ ਕੇ ਚੁੱਕੇ ਸੀ ਬੜਾ ਲੈ ਗਿਆ ਉਹ ਬਹੁਤ ਜਾਨੀ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ ਹਾਂ ਜੀ ਲੱਗੇ ਹੋਏ ਉਹ ਵੀ ਚੁੱਕੇ ਦੰਗੇ ਸੀਸੀਟੀਵੀ ਕੈਮਰੇ ਹਾਂ ਜੀ ਉਹ ਲੇਕਿਨ ਮਾਰੇ ਮੁਰੇ ਤਾਂ ਨਹੀਂ ਮਾਰਿਆ ਜੀ ਮਨੂੰ ਮਾਰਿਆ ਬੰਦੇ ਨੂੰ ਤੇ ਮਹਿੰਗਾ ਸਾਰਕਟਾ ਕਰਾਉਂਦਾ ਕਾਜੂ ਜੀ ਸਭ ਤੋਂ ਜਿਹੜਾ ਮਿਲਦਾ ਹਾਂਜੀ ਕਾਲੀ ਮਿਰਚ ਹੋ ਗਈ ਸਮਾਂ ਕਿੰਨੇ ਵਜੇ ਦਾ ਸੀ ਸਮਾਂ ਹੈਗਾ ਸੀ 1:30 ਤੋਂ 2:30 ਵਜੇ ਤੱਕ ਕਿੰਨੇ ਵਜੇ ਤੱਕ ਉਹ ਇੱਥੇ ਰਹਿ ਉਹ ਗਏ ਜੀ ਬਾਬਾ ਬੋਲੇ 4 ਵਜੇ ਹਾਂਜੀ ਤੇ ਹਥਿਆਰ ਵੀ ਰੱਖਾਈ ਗਏ ਹਾਂਜੀ ਉਹ ਸਹੀ ਮੌਕੇ ਤੇ ਹਾਂਜੀ ਉਹ ਸਹੀ ਮੌਕੇ ਉਸੇ ਸੇਰੇ ਸਾਨੂੰ ਜਿਹੜੇ ਅਸੀਂ ਖੁੱਲੇ ਆ ਨਾ ਉਹ ਵੇਖੋ ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ ਫੇਰ ਆਏ ਉਹ ਕਹਿੰਦੇ ਜੀ ਫੋਨ ਵੀ ਢੱਡੇ ਰੱਖ ਲਈ ਸੀ ਉਹਨਾਂ ਨੇ ਸਾਰੇ ਫੋਨ ਹੁਣ ਪਹਿਲਾਂ ਖੋਲੇ ਜੀ ਸ਼ਾਇਦ 7 ਕਿੰਨੇ ਜਣੇ ਦੱਸਿਆ ਜੀ 7 ਜਣੇ ਲੇਕ ਉਹ ਕਿਨੇ ਜਣੇ ਸੀ ਉਹ ਤੇ 35 40 ਜਣੇ ਹੋਣਗੇ ਹਾਂ ਜੀ ਹਾਂ ਜੀ ਤੇ ਫਿਰ ਕਹਿੰਦੇ ਉੱਤੋਂ ਬਾਬੂ ਆ ਵੀ ਥੋੜਾ ਜਿਹਾ ਹਾਂ ਜੀ ਸਭ ਖੋਲੇ ਉਹਨਾਂ ਹੀ ਖੋਲੇ ਕਿਸੇ ਨੇ ਸਾਡੇ ਬੰਦੇ ਨਹੀਂ ਪੁੱਛ ਆਪਣਾ ਨਾਮ ਦੱਸ ਕਿੱਥੇ ਸਟੋਰ ਹੈ ਤੁਹਾਡਾ ਜੀ ਮੇਰਾ ਨਾਮ ਹੈ ਹੈਪੀ ਰੋਡਾ ਇਹ ਸਟੋਰ ਹੈ ਇੱਕ ਇੱਕ ਕੋਲ ਸਟੋਰ ਚਭਾਰ ਰੋਡ ਇੱਕ ਇਬਰਤ ਕੀ ਗੱਲ ਹੋਈ ਹੈ ਜੀ ਅ ਰਾਤੀ ਕੋਈ 1:30 ਵਜੇ ਬੰਦੇ ਆਏ ਆ ਇੱਥੇ 3500 40 ਬੰਦੇ ਤੱਕ ਜਿਨ੍ਹਾਂ ਕੋਲ ਮਤਲਬ 5-7 ਬੰਦਿਆਂ ਕੋਲ ਹਥਿਆਰ ਸੀ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਤੇ ਗੱਡੀ ਇੱਕ ਟਰੱਕ ਤੇ ਇੱਕ ਅ ਅਮੇਂਦਰਾ ਲੋਡ ਕਰਕੇ ਥੋਲੇ ਆਏ ਐ ਸਾਨੂੰ 4:21 ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ ਅਸੀਂ ਸਾਨੂੰ 4:40 ਤੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ ਉਹਨਾਂ ਨੇ ਬੂਏ ਵਾਲੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਸੀਂ 4 40 ਤੇ 45 ਤੇ ਪਹੁੰਚ ਗਏ ਸੀ ਬੰਦੇ 35 ਤੋਂ 40 ਤੱਕ ਕੀ ਕੀ ਚੋਰੀ ਹੋਇਆ ਚੋਰੀ ਦੇਖੋ ਜੀ ਐਸਟੀਮੇਟ ਲੱਗਦਾ ਪਿਆ तकरीबन ਕੋਈ 1.5 ਤੋਂ ਲਾਗੇ 2 ਕਰੋੜ ਤੱਕ ਨੁਕਸਾਨ ਸਾਹ ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈ ਜਿਹੜੇ ਚੋਰੀ ਹੋਏ ਮਹਿੰਗੇ ਪਦਾਰਥ ਸਾਰੇ ਹੀ ਆ ਜੀ ਇੱਥੇ ਸਸਾ ਪਦਾਰਥ ਕੋਈ ਨਹੀਂਗਾ ਕਿਉਂ ਕਾਜੂ ਹੈ ਤੇ ਉਹ ਵੀ ਮਹੰਗਾ ਹੈ ਅੰਜੀਰ ਹੈ ਉਹ ਵੀ ਮਹਿੰਗੀ ਹੈ ਤੇ ਮੈਂ ਕਿਸੇ ਦਾ ਮਤਲਬ ਰੇਡ ਨਹੀਂ ਦੱਸ ਸਕਦਾ ਕੋਸਾ ਨੂੰ ਮਤਲਬ ਨਾ ਰੇਟ ਪਾਰਟੀਆਂ ਨੂੰ ਪਤਾ ਹੁੰਦਾ ਹਾਂ ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੋਗਾ ਹੀ ਹੈ ਇਸ ਤੋਂ ਬਾਅਦ ਹੋ ਸਕਦਾ ਘੱਟ ਨਹੀਂ ਕਿੰਨੇ ਵਜੇ ਤੋਂ ਸਮਾਂ ਦੱਸਿਆ ਜੀ ਤੁਹਾਡੇ ਬੰਦੇ ਇੱਥੇ ਕਿੰਨੇ ਆਣੇ ਹੁੰਦੇ ਸੀ ਬੰਦੇ 7-8 ਆ ਗਏ ਜੀ ਤੇ ਉਹ ਹਥਿਆਰਾਂ ਦੇ ਨਾਲ ਆਏ ਸੀ ਉਹ ਹਥਿਆਰਾਂ ਨਾਲ ਆਏ ਸੀ 5 ਬੰਦੇ ਆ ਉਹ ਹਥਿਆਰ ਰਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀ ਚਾਰ ਹੋਏਗਾ 5 ਬੰਦਿਆਂ ਉਹ ਤਾਂ ਉਹਨਾਂ ਨੇ ਵੇਖਿਆ ਪੂਰਾ ਬੰਦੀ ਬਣਾ ਲਿਆ ਤੁਹਾਡੇ ਬੰਦੇ ਨੇ ਹਾਂ ਜੀ ਬੰਦੇ ਬਣਾ ਕਿੰਨੇ ਵਜੇ ਡੈਮੇਜ ਦੇ ਬੰਦੀ ਬਣਾ ਡੇਢ ਵਜੇ ਅੰਦਰ ਆਏ ਜੀ ਤੇ ਇਹ 4 ਵਜੇ ਦੇ ਤਕਰੀਬ ਗਏ ਹੋ ਲੱਗਦਾ ਕੋ ਵੱਡਾ ਘਾਟਾ ਪੈ ਗਿਆ ਜੀ ਹਾਂਜੀ ਇੱਥੇ ਬਹੁਤ ਵੱਡਾ ਘਾਟਾ ਹੈ ਜੀ ਵਪਾਰੀਆਂ ਦਾ ਮਾਲ ਕਿੰਦਰ ਵਪਾਰੀਆਂ ਦਾ ਮਾਲ ਹੁੰਦਾ ਵਪਾਰੀ ਸੰਦ ਭੇਜਦੇ ਆ ਅਸੀਂ ਰੈਂਟ ਤੇ ਉਹਨਾਂ ਦਾ ਮਾਲ ਰੱਖਨੇ ਆ ਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ ਉਹ ਵੀ ਲੱਗੇ ਆ ਕਿ ਕਹਿੰਦੇ ਛੇਤੀ ਜੋ ਛੇਤੀ ਫੜੇ ਜਾਣਗੇ ਉਸੇ ਮੌਕੇ ਤੇ ਪਹੁੰਚੀ ਪੁਲਸ ਆ ਪੁਲਸ ਗਏ ਪੁਲਸ ਕਮਿਸ਼ਨ ਸਾਹਿਬ ਨੂੰ ਗਏ ਹੈ ਸੀਸੀਟੀਵੀ ਸਾਹਮਣੇ ਆਈ ਜੀ ਸੀਸੀਟੀਵੀ ਕਿਆ ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਕਰਨੇ ਜਲਦੀ ਜਲਦੀ ਚੋਲ ਫੜੇ ਜਾਣ ਤੇ ਦੇਖੋ ਮੈਂ ਦਾ ਹੁਕ ਮੰਗ ਰਾਂ ਸਾਡਾ ਲੋਕਾਂ ਦਾ ਮਾਲ ਜਿਹੜਾ ਸਸਤੀ ਹੋਏ ਤੇ ਅਜਿਹਾ ਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ ਲੋਕੀ ਵਿਸ਼ਵਾਸ ਕਰਦੇ ਆ ਲੋਕੀ ਹਰਦੇ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ ਤੇ ਬਾਕੀ ਸਾਡਾ ਵੀ ਹੁਣ ਜੇ ਗਵਰਨਮੈਂਟ ਚਾਵੇ ਤੇ ਸਾਥ ਦੇਵੇ ਇਸੇ ਆਸ਼ਵਾਸ਼ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ ਆਪਣੇ ਬਰਦਰ ਸੇ ਸਬਕ ਤੋਂ ਲੈ ਕੇ ਮੈਂ ਸੱਚੂ ਚਾਟੀਵੰਦ ਕੀ ਸਰ ਮਾਮਲਾ ਕੀ ਹੋਇਆ ਜਿੱਥੇ ਸਟੋਰ ਹੈਗਾ ਕਿ ਕਿੰਨੇ ਚੁੜੇ ਇੱਥੇ ਬਨਕੜਾ ਇੱਕ ਕੋल्ड ਸਟੋਰ ਆ ਉੱਥੇ ਆਏ ਹਾਂ ਮੌਕਾ ਦੇਖਿਆ ਵਾ ਤਸਦੀਕ ਕੀਤਾ ਜਾ ਰਿਹਾ ਤੇ ਕੋल्ड ਸਟੋਰ ਤੇ ਕੁਝ ਕਾਜੂ ਕਾਜੂ ਜਿਵੇਂ ਅੰਬੀਰ ਹੈ ਉਹ ਦੀਆਂ ਵੈਰਾਈਟੀਆਂ ਕੁਝ ਨਾ ਅਨੁਪਛਾਤੇ ਕੀ ਕੰਪਲੇਂਟ ਆਈ ਹੈ ਤੇ ਲੈ ਕੇ ਆਇਆ ਇੱਥੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਹੈ ਤੇ ਤਸਦੀਕ ਵੀ ਕੋਈ ਸਾਹਮਣੇ ਨਹੀਂ ਸਰ ਚੈੱਕ ਕਰ ਰਹੇ ਆ ਜੀ ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ ਤੇ ਕਿੰਨੇ ਬੰਦੇ ਦੱਸਿਆ ਰਹੇ ਕੋਈ ਮਾਲਕ ਮਕਾਨ ਮਦਦ ਸਕੇ ਸਟੋਰ ਵਾਲੋ ਉਹ ਇਹ ਤਸਦੀਕ ਕਰ ਰਹੇ ਪੁਸ਼ਕਿਸ਼ ਕਰ ਰਹੇ ਉਹਨਾਂ ਕੋਲ ਮਾਮਲਾ ਦਰਜ ਕਰ ਲਿਆ ਹਾਂ ਹਾਂ ਦੀ ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਰਹੇ